ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਵੀ ਅੱਜ ਵੋਟਾਂ ਦਾ ਰਿਜ਼ਲਟ ਚੱਲ ਰਿਹਾ ਵਾ। ਅੱਜ ਤੁਸੀਂ ਜਿਹੜਾ ਰਿਜ਼ਲਟ ਆ ਉਹ ਪ੍ਰੋਪਰ ਕਿਵੇਂ ਦੇਖ ਸਕਦੇ ਹੋ, ਮੈਂ ਅੱਜ ਤੁਹਾਨੂੰ ਐਪ ਰਾਹੀਂ ਦੱਸੂਗਾ ਆਪਣੇ ਮੋਬਾਈਲ ਫੋਨ ਤੇ। ਉਹਦੇ 'ਚ ਕੀ ਆ ਵੀ ਤੁਸੀਂ ਇਕੱਲੇ ਇਕੱਲੇ ਕੈਂਡੀਡੇਟ ਦਾ ਕਿੰਨੀ ਵੋਟ ਤੇ ਉਹ ਅੱਗੇ ਆ, ਕਿਸ ਤਰ੍ਹਾਂ ਕਿਵੇਂ ਦੇਖਣਾ, ਉਹ ਤੁਹਾਨੂੰ ਮੈਂ ਅੱਜ ਸਾਰੀ ਜਾਣਕਾਰੀ ਦਊਂਗਾ। ਤੇ ਇਹਦੇ 'ਚ ਤੁਸੀਂ ਇਹ ਵੀ ਦੇਖ ਸਕਦੇ ਹੋ ਹਲਕਾ ਵਾਈਜ਼ ਆਪਣੇ, ਠੀਕ ਹੈ, ਸਾਰੇ ਜਿਵੇਂ ਜਿੰਨੇ ਵੀ ਕੈਂਡੀਡੇਟ ਸੀਗੇ ਉਹਦੇ ਮੁਤਾਬਕ ਤੁਸੀਂ ਰਿਜ਼ਲਟ ਦੇਖ ਸਕਦੇ ਹੋ ਵੀ ਕਿੰਨੀਆਂ ਵੋਟਾਂ ਨਾਲ ਕੌਣ ਅੱਗੇ ਚੱਲ ਰਿਹਾ। ਇਹਦੇ ਵਿੱਚ ਪਲ ਪਲ ਦੀ ਤੁਹਾਨੂੰ ਅਪਡੇਟ ਮਿਲੂਗੀ। ਤੇ ਚੱਲਦੇ ਹਾਂ ਆਪਾਂ ਮੋਬਾਈਲ ਦੀ ਸਕਰੀਨ ਤੇ। ਤੇ ਸਭ ਤੋਂ ਪਹਿਲਾਂ ਆਪਾਂ ਇੱਕ ਐਪ ਡਾਊਨਲੋਡ ਕਰਨੀ ਆ, ਪਲੇ ਸਟੋਰ 'ਚ ਜਾਵਾਂਗੇ, ਉੱਥੇ ਲਿਖਾਂਗੇ ਵੋਟਰ ਹੈਲਪਲਾਈਨ। ਸਭ ਤੋਂ ਉੱਪਰ ਵਾਲੀ ਜਿਹੜੀ ਐਪ ਆ ਉਹ ਤੇ ਓਕੇ ਕਰਾਂਗੇ। ਮੈਂ ਆਲਰੇਡੀ ਯਾਨੀ ਕਿ ਇੰਸਟਾਲ ਕੀਤੀ ਹੋਈ ਹੈ ਇਹ। ਤੇ ਇੰਸਟਾਲ ਕਰਨ ਤੋਂ ਬਾਅਦ ਇਹਨੂੰ ਓਪਨ ਕਰਨਾ ਵਾ। ਓਪਨ ਕਰਨ ਤੋਂ ਇਹ ਤੁਹਾਨੂੰ ਲੌਗਇਨ ਵੀ ਮੰਗ ਸਕਦਾ, ਜੇ ਲੌਗਇਨ ਨਹੀਂ ਕਰਨੀ ਸਕਿਪ ਕਰਕੇ ਤੁਸੀਂ ਅੱਗੇ ਵੀ ਜਾ ਸਕਦੇ ਹੋ। ਉਸ ਤਰ੍ਹਾਂ ਤੁਸੀਂ ਨੀਚੇ ਜਿਹੜੇ ਬਾਕਸ ਬਣੇ ਹੋਏ ਆ ਉਹ 'ਚ ਦੇਖੋਗੇ ਇਲੈਕਸ਼ਨ ਰਿਜ਼ਲਟਸ, ਉਹਦੇ ਉੱਤੇ ਕਲਿੱਕ ਕਰਨਾ ਵਾ। ਕਰਨ ਤੋਂ ਬਾਅਦ ਸਭ ਤੋਂ ਉੱਪਰ ਵਾਲੇ ਜਿਹੜਾ ਜਨਰਲ ਇਲੈਕਸ਼ਨ ਟੂ, ਉਹ ਤੇ ਕਲਿੱਕ ਕਰਾਂਗੇ। ਉਸ ਤੋਂ ਉੱਪਰ ਹੈਗਾ ਜਿਹੜੀਆਂ ਤੁਹਾਡੇ ਟੋਟਲ ਜਿਹੜੀਆਂ ਸੀਟ ਦਾ ਰਿਜ਼ਲਟ ਆ ਰਿਹਾ ਪਾਰਟੀ ਵਾਈਜ਼, ਠੀਕ ਹੈ, ਉਹ ਤੇ ਕਲਿੱਕ ਕਰਾਂਗੇ। ਕਰਨ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਸਟੇਟ ਸਿਲੈਕਟ ਕਰਨੀ ਹੈ, ਉੱਪਰ ਸਭ ਤੋਂ ਉੱਪਰ ਦਿਖ ਰਿਹਾ, ਨੀਚੇ ਆਊਗੀ ਸਟੇਟ। ਸਟੇਟ ਆਪਾਂ ਜਿਵੇਂ ਪੰਜਾਬ ਦਾ ਰਿਜ਼ਲਟ ਚੈੱਕ ਕਰਨਾ ਵਾ, ਪੰਜਾਬ ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਤੁਸੀਂ ਆਪਣਾ ਏਰੀਆ ਸਿਲੈਕਟ ਕਰਨਾ, ਕਿਹੜੇ ਏਰੀਆ ਦਾ ਦੇਖਣਾ ਵਾ। ਤੇਰਾਂ ਦੀਆਂ ਤੇਰਾਂ ਸੀਟ ਜਿਹੜੀਆਂ ਸੀਟਾਂ ਦਾ ਉਹ ਦਿੱਤਾ ਹੋਇਆ ਵਾ। ਜਿਵੇਂ ਕਿ ਆਪਾਂ ਸਭ ਤੋਂ ਪਹਿਲਾਂ ਚਲੋ ਜਲੰਧਰ ਦਾ ਦੇਖ ਲੈਂਦੇ ਆ, ਜਲੰਧਰ ਤੇ ਓਕੇ ਕਰਦੇ ਆ। ਨੀਚੇ ਸਬਮਿਟ ਦਾ ਬਟਨ ਆਊਗਾ, ਉੱਤੇ ਸਬਮਿਟ ਕਰਾਂਗੇ। ਟੋਟਲ ਜਿਹੜੇ ਸਾਰੇ ਤੁਹਾਨੂੰ ਕੈਂਡੀਡੇਟ ਇੱਥੇ ਸ਼ੋ ਹੋ ਜਾਣਗੇ। ਜਿਸ ਤਰ੍ਹਾਂ ਸਭ ਤੋਂ ਇੱਕ ਨੰਬਰ ਤੇ ਹੈਗੇ ਚਰਨਜੀਤ ਸਿੰਘ ਚੰਨੀ, ਉਹ ਟੋਟਲ ਵੋਟ ਹੈਗੀ ਹੈ ਦਸ ਹਜ਼ਾਰ ਸੱਤ ਸੌ ਤਿਰਾਨਵੇਂ। ਸੈਕੰਡ ਚੱਲ ਰਹੇ ਨੇ ਸੁਸ਼ੀਲ ਕੁਮਾਰ ਰਿੰਕੂ, ਠੀਕ ਹੈ, ਉਹਨਾਂ ਦੀ ਵੋਟ ਹੈਗੀ ਆ ਸੱਤ ਹਜ਼ਾਰ ਅੱਠ ਸੌ ਇਕਤਾਲੀ। ਉਸ ਤਰ੍ਹਾਂ ਨੀਚੇ ਹੈਗੇ ਆ ਪਵਨ ਕੁਮਾਰ ਟਿੰਕੂ ਤੇ ਉਹਨਾਂ ਦੀ ਹੈਗੀ ਹੈ ਛੇ ਹਜ਼ਾਰ ਛੇ ਸੌ ਅਠੱਤਰ ਵੋਟ। ਇਸ ਤਰ੍ਹਾਂ ਸਾਰੇ ਜਿਹੜੇ ਕੈਂਡੀਡੇਟ ਆ, ਕੋਈ ਆਜ਼ਾਦ ਖੜੇ ਜਾਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਉਹ ਤੁਸੀਂ ਦੇਖ ਸਕਦੇ ਹੋ। ਸਾਰਿਆਂ ਦੀ ਡਿਟੇਲ ਇਸ ਤਰ੍ਹਾਂ ਤੁਸੀਂ ਨੀਚੇ ਦੇਖ ਸਕਦੇ ਹੋ। ਕੋਈ ਵੀ ਜ਼ਿਲ੍ਹੇ ਦਾ, ਕੋਈ ਵੀ ਤੁਸੀਂ ਹੋਰ ਏਰੀਆ ਦਾ ਦੇਖਣਾ ਵਾ, ਉਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਇਹਦਾ ਜਲੰਧਰ ਦਾ ਦੇਖਿਆ ਸੀ, ਤਾਂ ਵੱਖ-ਵੱਖ ਏਰੀਆ ਦਾ ਤੁਸੀਂ ਜਾ ਕੇ ਉੱਥੋਂ ਵੇਖ ਸਕਦੇ ਹੋ। ਤੇਰਾਂ ਦਾ ਤੇਰਾਂ ਸੀਟ, ਹੋਰ ਵੀ ਕਿਸੇ ਸਟੇਟ ਹੋਰ ਦਾ ਦੇਖਣਾ, ਉਹ ਵੀ ਤੁਸੀਂ ਇੱਥੋਂ ਦੇਖ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਆ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।